ਇੱਕ ਮੌਜ ਮਚਲ ਜਾਏ तो तूफान बन जाए, एक फूल अगर चाहे तो गुलिस्तां बन जाए, एक खून के कतरे में है ताबीर इतनी कि वो कौम की तारीख का उनवान बन जाए। ਸ਼ਹੀਦਾਂ ਦਾ ਖੂਨ ਕੌਮਾਂ ਦੀ ਤਕਦੀਰ ਘੜਦਾ ਹੈ। ਸ਼ਹੀਦ ਦਾ ਡੁੱਲ੍ਹਿਆ ਹੋਇਆ ਲਹੂ ਇਹ ਯੁੱਗ ਪਲਟਾ ਦਿਆ ਕਰਦਾ ਹੈ। ਸੱਚਮੁੱਚ ਸ਼ਹੀਦ ਕੌਮਾਂ ਦੀ ਕਿਸਮਤ ਦੇ ਘਾੜੇ ਹੁੰਦੇ ਨੇ। ਤੇ ਸਿੱਖ ਇਤਿਹਾਸ ਨੂੰ ਜੇ ਅਸੀਂ ਸ਼ਹੀਦਾਂ ਦਾ ਇਤਿਹਾਸ ਕਹਿ ਲਈਏ ਤੇ ਕੋਈ ਅਤਕਥਨੀ ਨਹੀਂ। ਤੇ ਮੈਂ ਅੱਜ ਉਸ ਪਰਿਵਾਰ ਦੀ ਗੱਲ ਕਰਨ ਲੱਗਿਆ ਜਿਹੜਾ ਪਰਿਵਾਰ ਹੀ ਸ਼ਹੀਦਾਂ ਦਾ ਪਰਿਵਾਰ ਹੋ ਨਿਬੜਿਆ। ਮੇਰੇ ਕਹਿਣ ਤੋਂ ਮੁਰਾਦ ਸੰਤ ਸੁਜਾਨ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਦੇ ਅਠਾਈ ਮੈਂਬਰ ਸ਼ਹਾਦਤ ਦਾ ਜਾਮ ਪੀ ਗਏ। ਇਸ ਪਰਿਵਾਰ ਵਿੱਚ ਭਾਈ ਮਨੀ ਸਿੰਘ ਦੇ ਦਾਦਾ ਜੀ ਵੀ ਸ਼ਹੀਦ ਨੇ, ਭਾਈ ਮਨੀ ਸਿੰਘ ਜੀ ਹੋਰੀ ਗਿਆਰਾਂ ਭਰਾ ਸ਼ਹੀਦ ਨੇ, ਭਾਈ ਮਨੀ ਸਿੰਘ ਜੀ ਦੇ ਪੁੱਤਰ ਸ਼ਹੀਦ ਨੇ, ਭਾਈ ਮਨੀ ਸਿੰਘ ਜੀ ਦੇ ਪੋਤਰੇ ਸ਼ਹੀਦ ਨੇ। ਹੁਣ ਖਿਆਲ ਕਰਿਓ, ਇਸ ਪਰਿਵਾਰ ਵਿੱਚੋਂ ਪਹਿਲਾ ਸ਼ਹੀਦ ਹੋਇਆ ਭਾਈ ਬੱਲੂ, ਤੇ ਭਾਈ ਬੱਲੂ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਨੰਨ ਸਿੱਖ ਸੇਵਕ ਸਨ। ਤੇ ਭਾਈ ਬੱਲੂ ਜੀ ਨੇ ਕਰਤਾਰਪੁਰ ਦੀ ਜੰਗ ਵਿੱਚ ਉਸ ਮੁਰਤਜ਼ਾ ਖਾਨ ਦੀ ਹਿੱਕ ਨੇਜੇ ਨਾਲ ਪਾੜ ਕੇ ਉਹਨੂੰ ਨਰਕਾਂ ਵੱਲ ਤੋਰਿਆ ਸੀ, ਜਿਸ ਮੁਰਤਜ਼ਾ ਖਾਨ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਸੀ ਲਾਹੌਰ ਲੈ ਕੇ ਜਾਣ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੇ ਇਹ ਭਾਈ ਬੱਲੂ ਚੁਹੱਤਰ ਸਾਲ ਦੀ ਆਯੂ ਦੇ ਵਿੱਚ ਮੈਦਾਨੇ ਜੰਗ ਵਿੱਚ ਲੜਦਾ ਹੋਇਆ ਵੀਰਗਤੀ ਨੂੰ ਪ੍ਰਾਪਤ ਹੋ ਗਿਆ ਸੀ। ਭਾਈ ਬੱਲੂ ਜੀ ਦੇ ਪੁੱਤਰ ਹੋਏ ਨੇ ਭਾਈ ਮਾਈ ਦਾਸ ਜੀ, ਤੇ ਭਾਈ ਮਾਈ ਦਾਸ ਦੇ ਪੁੱਤਰ ਹੋਏ ਨੇ ਭਾਈ ਮਣੀ ਸਿੰਘ ਜੀ ਹੋਰੀ। ਹੁਣ ਇਹ ਗਿਆਰਾਂ ਭਰਾ ਭਾਈ ਮਣੀ ਸਿੰਘ ਜੀ ਹੋਰੀ ਸ਼ਹਾਦਤ ਦਾ ਜਾਮ ਪੀਂਦੇ ਨੇ। ਗਿਆਰਾਂ ਭਰਾ ਸ਼ਹੀਦ ਹੁੰਦੇ ਨੇ। ਕਦੋਂ ਕਦੋਂ ਤੇ ਕਿੱਥੇ ਕਿੱਥੇ, ਆਓ ਖਿਆਲ ਕਰੀਏ। ਪਹਿਲੇ ਨੇ ਭਾਈ ਦਿਆਲਾ ਜੀ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਦਿੱਲੀ ਵਿਖੇ ਜ਼ਾਲਮ ਸਰਕਾਰ ਦੇ ਹੁਕਮ ਨਾਲ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤੇ ਗਏ। ਦੂਜੇ ਨੇ ਭਾਈ ਹਠੀ ਚੰਦ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਹਿਲੀ ਲੜਾਈ ਜਿਹੜੀ ਭੰਗਾਣੀ ਦੇ ਸਥਾਨ ਉੱਤੇ ਹੋਈ ਹੈ, ਉਸ ਭੰਗਾਣੀ ਦੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਤੀਜੇ ਨੇ ਭਾਈ ਸੋਹਣ ਚੰਦ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੂਜੀ ਜੰਗ ਜਿਹੜੀ ਨਦੌਣ ਵਿਖੇ ਹੋਈ ਹੈ, ਉਸ ਨਦੌਣ ਦੀ ਜੰਗ ਵਿੱਚ ਵੈਰੀ ਦੇ ਨਾਲ ਲੋਹਾ ਲੈਂਦਿਆਂ ਹੋਇਆਂ ਉਹਨਾਂ ਨੇ ਵੀਰਗਤੀ ਨੂੰ ਪ੍ਰਾਪਤ ਕੀਤਾ। ਚੌਥੇ ਨੇ ਭਾਈ ਲਹਿਣਾ ਜੀ, ਜਿਹੜੇ ਸੰਨ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਗੁਲੇਰ ਦੇ ਯੁੱਧ ਵਿੱਚ ਸ਼ਹੀਦ ਹੁੰਦੇ ਨੇ। ਪੰਜਵੇਂ ਨੇ ਭਾਈ ਦਾਨ ਸਿੰਘ ਜੀ, ਜਿਹੜੇ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਚਮਕੌਰ ਦੀ ਜਿਹੜੀ ਦੁਨੀਆ ਦੀ ਸਭ ਤੋਂ ਅਸਾਵੀਂ ਜੰਗ ਹੈ, ਉਸ ਜੰਗ ਵਿੱਚ ਦਸ ਲੱਖ ਫੌਜਾਂ ਦਾ ਟਾਕਰਾ ਕਰਦੇ ਹੋਇਆਂ ਮੈਦਾਨੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਛੇਵੇਂ ਨੇ ਭਾਈ ਰਾਏ ਸਿੰਘ ਜੀ, ਜਿਹੜੇ ਖਿਦਰਾਣੇ ਦੀ ਢਾਬ ਉੱਤੇ, ਜਿਹਨੂੰ ਅਸੀਂ ਅੱਜ ਮੁਕਤਸਰ ਸਾਹਿਬ ਕਹਿੰਦੇ ਹਾਂ, ਉੱਥੇ ਵੈਰੀ ਦੇ ਨਾਲ ਲੋਹਾ ਲੈਂਦੇ ਹੋਏ ਗੁਰਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜਾਨ ਨਿਛਾਵਰ ਕਰ ਜਾਂਦੇ ਨੇ ਸੰਨ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ।
ਸੱਤਵੇਂ ਨੇ ਭਾਈ ਮਾਨ ਸਿੰਘ ਜੀ, ਜਿਹੜੇ ਅਪ੍ਰੈਲ ਸਤਾਰਾਂ ਸੌ ਅੱਠ ਈਸਵੀ ਨੂੰ ਚਿਤੌੜਗੜ੍ਹ ਵਿਖੇ ਸ਼ਹੀਦ ਹੁੰਦੇ ਨੇ। ਅੱਠਵੇਂ ਤੇ ਨੌਵੇਂ ਨੇ ਭਾਈ ਜੇਠਾ ਸਿੰਘ ਤੇ ਭਾਈ ਰੂਪ ਸਿੰਘ, ਜਿਹੜੇ ਅਕਤੂਬਰ ਸਤਾਰਾਂ ਸੌ ਗਿਆਰਾਂ ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਮੁਗਲਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੁੰਦੇ ਨੇ। ਦਸਵੇਂ ਤੇ ਗਿਆਰ੍ਹਵੇਂ ਨੇ ਭਾਈ ਮਣੀ ਸਿੰਘ ਤੇ ਭਾਈ ਜਗਤ ਸਿੰਘ ਜੀ, ਜਿਹੜੇ ਸਤਾਰਾਂ ਸੌ ਚੌਂਤੀ ਈਸਵੀ ਨੂੰ ਲਾਹੌਰ ਦੇ ਨਖਾਸ ਚੌਂਕ ਵਿੱਚ ਮੁਗਲਾਂ ਵੱਲੋਂ ਦਿੱਤੇ ਹੋਏ ਅਣਕਿਆਸੇ ਅਣਮਨੁੱਖੀ ਤਸੀਹਿਆਂ ਨੂੰ ਹੱਸ-ਹੱਸ ਕੇ ਸਹਾਰਦਿਆਂ ਹੋਇਆਂ ਸ਼ਹੀਦੀ ਰੁਤਬੇ ਨੂੰ ਪ੍ਰਵਾਨ ਹੁੰਦੇ ਨੇ। ਹੁਣ ਅੱਗੇ ਚੱਲੀਏ ਤੇ ਭਾਈ ਮਣੀ ਸਿੰਘ ਦੇ ਦਸ ਪੁੱਤ ਨੇ ਤੇ ਦਸਾਂ ਵਿੱਚੋਂ ਸੱਤ ਪੁੱਤਰਾਂ ਨੇ ਗੁਰੂ ਕੇ ਲੇਖੇ ਆਪਣੀਆਂ ਜਾਨਾਂ ਲਾਈਆਂ ਨੇ। ਉਹ ਜਿੰਦ ਨਿਛਾਵਰ ਕਰਕੇ ਆਪਣੇ ਗੁਰੂ ਤੋਂ ਸ਼ਹੀਦੀ ਮਾਲਾ ਦੇ ਕੀਮਤੀ ਮੋਤੀ ਬਣੇ ਨੇ। ਉਹਨਾਂ ਸੱਤਾਂ ਵਿੱਚੋਂ ਸਭ ਤੋਂ ਪਹਿਲੇ ਨੇ ਭਾਈ ਬਚਿੱਤਰ ਸਿੰਘ ਜੀ। ਮੇਰੀ ਕੌਮ ਦਾ ਉਹ ਮਹਾਨ ਯੋਧਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚੋਣਵੇਂ ਪੱਚੀ ਯੋਧਿਆਂ ਵਿੱਚੋਂ ਇੱਕ ਸੀ। ਜਦੋਂ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਆਪਣਾ ਹਾਥੀ ਘੱਲਿਆ ਸ਼ਰਾਬ ਨਾਲ ਰਜਾ ਕੇ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ, ਗੁਰਦੇਵ ਪਾਤਸ਼ਾਹ ਨੂੰ ਪਤਾ ਲੱਗਿਆ। ਮੇਰੇ ਪਾਤਸ਼ਾਹ ਮੁਸਕਰਾਏ ਤੇ ਤੱਕਿਆ ਭਾਈ ਬਚਿੱਤਰ ਸਿੰਘ ਵੱਲੇ, ਬਚਿੱਤਰ ਸਿੰਘਾ, ਕੀ ਨਜ਼ਰ ਆਉਂਦਾ ਹੈ? ਕਹਿੰਦਾ, ਮਹਾਰਾਜ, ਬਾਈ ਧਾਰੀਆਂ ਦਾ ਪਹਾੜੀਆਂ ਦਾ ਕੱਟਾ ਤੁਰਿਆ ਆਉਂਦਾ ਹੈ। ਹੁਣ ਮੇਰੇ ਵਰਗਾ ਅੱਜ ਕੋਈ ਸਵਾਲ ਕਰ ਦਿੰਦਾ ਹੈ ਵੀ ਸ਼ਰਾਬ ਨਾਲ ਰੱਜਿਆ ਹੋਇਆ ਮਸਤ ਹੋਇਆ ਹਾਥੀ ਤੇ ਸਿੰਘ ਆਖਦਾ ਕੱਟਾ। ਵੀ ਜਦੋਂ ਕੋਈ ਭਾਵਨਾ ਵਾਲਾ ਸਿੱਖ ਆਪਣੇ ਗੁਰੂ ਦਾ ਮਿਹਰਾਮਤ ਭਰਿਆ ਹੱਥ ਆਪਣੇ ਸੀਸ ਤੇ ਮਹਿਸੂਸ ਕਰ ਲਵੇ ਨਾ, ਉਦੋਂ ਫਿਰ ਹਾਥੀ ਕੱਟੇ ਹੀ ਨਜ਼ਰ ਆਉਂਦੇ ਨੇ। ਕਲਗੀਧਰ ਪਾਤਸ਼ਾਹ ਬੜੇ ਪ੍ਰਸੰਨ ਹੋਏ। ਉਹਨਾਂ ਨੇ ਆਪਣੇ ਕੋਲੋਂ ਨਾਗਣੀ ਬਰਛਾ ਫੜਾਇਆ ਤੇ ਸੂਰਮਾ ਮੇਰੇ ਮਹਾਰਾਜ ਦੇ ਕੋਲੋਂ ਥਾਪੜਾ ਲੈ ਕੇ, ਨਾਗਣੀ ਬਰਛਾ ਲੈ ਕੇ ਮੈਦਾਨੇ ਜੰਗ ਵਿੱਚ ਗਿਆ। ਉਸ ਹਾਥੀ ਦਾ ਮੱਥਾ ਵਿੰਨ੍ਹਿਆ ਤੇ ਉਹ ਹਾਥੀ ਆਪਣੀ ਫੌਜ ਦਾ ਕਤਲੇਆਮ ਕਰਦਾ ਪਿਛਾਂਹ ਨੂੰ ਪਰਤ ਗਿਆ। ਉਸ ਤੋਂ ਅੱਗੇ ਨੇ ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਦਾ ਭਰਾ, ਭਾਈ ਮਣੀ ਸਿੰਘ ਦਾ ਪੁੱਤਰ, ਉਹ ਵੀ ਮਹਾਰਾਜ ਦੇ ਕੋਲ ਖੜਾ ਹੈ। ਉੱਧਰ ਜਿਹੜਾ ਰਾਜਾ ਕੇਸਰੀ ਚੰਦ ਸਵਾਲੀਆ ਹੈ, ਉਹਨੇ ਐਲਾਨ ਕੀਤਾ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਵੱਢ ਕੇ ਲੈ ਕੇ ਆਉਣਾ ਹੈ। ਭਾਈ ਉਦੈ ਸਿੰਘ ਕਹਿਣ ਲੱਗਾ, ਮਹਾਰਾਜ, ਮੈਨੂੰ ਜੰਗ ਵਿੱਚ ਜਾਣ ਦੀ ਆਗਿਆ ਦਿਓ। ਹਜ਼ੂਰ ਨੇ ਆਗਿਆ ਬਖਸ਼ਿਸ਼ ਕੀਤੀ, ਆਪਣੇ ਕੋਲੋਂ ਇੱਕ ਖਾਸ ਬਰਛਾ ਉਹ ਫੜਾਇਆ ਤੇ ਇਹ ਸੂਰਮਾ ਭਾਈ ਉਦੈ ਸਿੰਘ ਮੈਦਾਨੇ ਜੰਗ ਵਿੱਚ ਗਿਆ, ਇਹ ਲੜਿਆ ਵੰਗਾਰਿਆ। ਇਹਨੇ ਜਾ ਕੇ ਰਾਜੇ ਕੇਸਰੀ ਚੰਦ ਨੂੰ ਕਹਿਣ ਲੱਗਾ, ਕੇਸਰੀ ਚੰਦਾ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਲੈ ਕੇ ਆਉਣ ਦੀਆਂ ਗੱਲਾਂ ਕਰਦਾ ਹੈ? ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਅਦਨਾ ਜਿਹਾ ਸਿਪਾਹੀ, ਉਹਨਾਂ ਦਾ ਇੱਕ ਅਦਨਾ ਜਿਹਾ ਸਿੱਖ ਤੇਰੇ ਸਾਹਮਣੇ ਮੈਦਾਨ ਵਿੱਚ ਹੈ, ਆ ਵਾਰ ਕਰ। ਕੇਸਰੀ ਚੰਦ ਨੇ ਵਾਰ ਕੀਤੇ, ਸੂਰਮੇ ਨੇ ਵਾਰ ਰੋਕੇ ਤੇ ਆਖਰਕਾਰ ਇਹ ਸੂਰਮੇ ਨੇ ਇੱਕ ਵਾਰ ਇਹੋ ਜਿਹਾ ਕੀਤਾ, ਉਹ ਰਾਜੇ ਕੇਸਰੀ ਚੰਦ ਦਾ ਸਿਰ ਆਨੰਦਪੁਰ ਸਾਹਿਬ ਦੀਆਂ ਧੂੜਾਂ ਨੂੰ ਨਮਸਕਾਰ ਕਰ ਰਿਹਾ ਸੀ।
ਭਾਈ ਬਚਿੱਤਰ ਸਿੰਘ ਜੀ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਕੋਟਲਾ ਨਿਹੰਗ ਖਾਂ ਵਿਖੇ ਸ਼ਹੀਦ ਹੁੰਦੇ ਨੇ। ਭਾਈ ਉਦੈ ਸਿੰਘ ਜੀ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਸ਼ਾਹੀ ਟਿੱਬੀ ਉੱਤੇ ਸਾਢੇ ਚਾਰ ਘੰਟੇ ਦਸ ਲੱਖ ਫੌਜਾਂ ਦਾ ਮੁਕਾਬਲਾ ਕਰਕੇ ਇਹ ਵੀ ਸ਼ਹੀਦ ਹੁੰਦੇ ਨੇ। ਭਾਈ ਅਜਬ ਸਿੰਘ ਜੀ, ਭਾਈ ਅਨਕ ਸਿੰਘ ਜੀ ਤੇ ਭਾਈ ਅਜਾਇਬ ਸਿੰਘ ਜੀ, ਇਹ ਚਮਕੌਰ ਦੇ ਉਸ ਅਸਾਵੀਂ ਜੰਗ ਵਿੱਚ ਚਮਕੌਰ ਦੀ ਪਾਵਨ ਧਰਤੀ ਉੱਤੇ ਵੈਰੀ ਦਲਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੁੰਦੇ ਨੇ। ਦੋ ਪੁੱਤ ਭਾਈ ਮਨੀ ਸਿੰਘ ਜੀ ਦੇ, ਭਾਈ ਚਿੱਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ, ਉਹਨਾਂ ਦੇ ਨਾਲ ਸੰਨ ਸਤਾਰਾਂ ਸੌ ਚੌਂਤੀ ਈਸਵੀ ਨੂੰ ਲਾਹੌਰ ਵਿਖੇ ਨਖਾਸ ਚੌਂਕ ਵਿਖੇ ਉਹ ਵੀ ਵੈਰੀ ਵੱਲੋਂ ਦਿੱਤੇ ਹੋਏ ਤਸੀਹਿਆਂ ਦੇ ਨਾਲ ਸ਼ਹਾਦਤ ਦਾ ਜਾਮ ਪੀਂਦੇ ਨੇ। ਇੱਕ ਹੋਰ ਬੜੀ ਅਹਿਮ ਗੱਲ, ਭਾਈ ਦੇਸਾ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਆਮ ਰਹਿਤਨਾਮੇ ਦਾ ਲਿਖਾਰੀ ਕਹਿ ਕੇ ਯਾਦ ਕਰਦੇ ਹਾਂ, ਇਹ ਭਾਈ ਦੇਸਾ ਸਿੰਘ ਜੀ ਵੀ ਭਾਈ ਮਣੀ ਸਿੰਘ ਜੀ ਦੇ ਸੁਪੁੱਤਰ ਸਨ। ਤੇ ਹੁਣ ਇਹਨਾਂ ਤੋਂ ਅੱਗੇ ਆਪਾਂ ਗੱਲ ਕਰਾਂਗੇ ਭਾਈ ਮਣੀ ਸਿੰਘ ਜੀ ਦੇ ਪੋਤਰਿਆਂ ਦੀ, ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਆਪਣੇ ਜਿੰਦੜੀਆਂ ਜਿਹੜੀਆਂ ਨੇ ਉਹ ਘੋਲ ਘੁਮਾਈਆਂ ਨੇ। ਭਾਈ ਮਣੀ ਸਿੰਘ ਦੇ ਦੋ ਪੋਤਰੇ ਭਾਈ ਚਿੱਤਰ ਸਿੰਘ ਦੇ ਪੁੱਤਰ, ਇੱਕ ਭਾਈ ਕੇਸੋ ਸਿੰਘ ਜਿਹੜੇ ਬਿਲਾਸਪੁਰ ਦੀ ਜੰਗ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਤਰਫੋਂ ਲੜਦੇ ਹੋਏ ਸ਼ਹੀਦ ਹੋਏ, ਤੇ ਇੱਕ ਭਾਈ ਸੈਣਾ ਸਿੰਘ ਜਿਹੜੇ ਸਢੌਰੇ ਦੀ ਜੰਗ ਵਿੱਚ ਬੰਦਾ ਸਿੰਘ ਬਹਾਦਰ ਦੇ ਨਾਲ ਲੜਦੇ ਹੋਏ ਉਹ ਵੀ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਬਚਿੱਤਰ ਸਿੰਘ ਦਾ ਇੱਕ ਪੁੱਤ ਭਾਈ ਸੰਗਰਾਮ ਸਿੰਘ ਚੱਪੜਚਿੜੀ ਦੇ ਮੈਦਾਨ ਵਿੱਚ ਸ਼ਹੀਦ ਹੁੰਦਾ, ਸ਼ਹਾਦਤ ਦਾ ਜਾਮ ਪੀਂਦਾ, ਤੇ ਦੂਜਾ ਭਾਈ ਰਾਮ ਸਿੰਘ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦਿੱਲੀ ਲੈ ਕੇ ਜਾਇਆ ਗਿਆ, ਉੱਥੇ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਭਾਈ ਉਦੈ ਸਿੰਘ ਦੇ ਸੱਤ ਪੁੱਤਰਾਂ ਵਿੱਚੋਂ ਪੰਜ ਮਰਦਾਂ ਨੇ ਕੌਮ ਖਾਤਰ ਲਾੜੀ ਮੌਤ ਵਿਆਹੀ, ਜਿਨ੍ਹਾਂ ਚੋਂ ਭਾਈ ਮਹਿਬੂਬ ਸਿੰਘ ਤੇ ਭਾਈ ਫਤਿਹ ਸਿੰਘ ਨੇ ਚੱਪੜ ਚਿੜੀ ਦੇ ਮੈਦਾਨ ਵਿੱਚ ਜੂਝਦਿਆਂ ਹੋਇਆਂ ਸ਼ਹਾਦਤ ਦੀ ਦੇਵੀ ਦੀ ਗੋਦ ਦਾ ਨਿੱਘ ਮਾਣਿਆ, ਆਨੰਦ ਮਾਣਿਆ। ਭਾਈ ਬਾਘ ਸਿੰਘ ਜਿਹੜੇ ਬਲਾਸਪੁਰ ਦੀ ਜੰਗ ਵਿੱਚ ਸ਼ਹੀਦ ਹੁੰਦੇ ਨੇ, ਭਾਈ ਅਲਬੇਲ ਸਿੰਘ ਤੇ ਭਾਈ ਮੋਹਰ ਸਿੰਘ ਜਿਹੜੇ ਸਢੌਰੇ ਦੀ ਜੰਗ ਵਿੱਚ ਵੀਰਗਤੀ ਨੂੰ ਪ੍ਰਾਪਤ ਹੁੰਦੇ ਨੇ। ਸੋ ਤਕਰੀਬਨ ਇੱਕ ਹੀ ਪਰਿਵਾਰ ਦੇ ਅਠਾਈ ਮੈਂਬਰ ਸਿੱਖ ਕੌਮ ਤੋਂ ਆਪਾ ਘੋਲ ਘੁਮਾ ਜਾਂਦੇ ਨੇ। ਐਸੇ ਮਹਾਨ ਮਰਦਾਂ ਦੀ ਮਹਾਨ ਕਮਾਈ ਨੂੰ ਕੋਟ-ਕੋਟ ਨਮਨ ਨਮਨ ਹੈ, ਕੋਟ-ਕੋਟ ਨਮਸਕਾਰ ਹੈ।